ਅ, Mohali police ਤੇ ਬਦਮਾਸ਼ਾਂ ਦੇ ਵਿੱਚ ਅੱਜ ਇੱਕ ਫੇਰ ਐਨਕਾਊਂਟਰ ਹੋਇਆ, ਕਿਉਂਕਿ ਲਗਾਤਾਰ ਪਿਛਲੇ ਪੰਜ ਛੇ ਦਿਨਾਂ ਤੋਂ ਅ, ਪੁਲਿਸ ਤੇ ਜਿਹੜਾ ਗੈਂਗਸਟਰਾਂ ਦੇ ਵਿੱਚ ਐਨਕਾਊਂਟਰ ਹੋ ਰਿਹਾ ਤੇ ਲਗਾਤਾਰ ਜਿਹੜਾ ਐਨਕਾਊਂਟਰਾਂ ਦੇ ਵਿੱਚ ਬਦਮਾਸ਼ਾਂ ਨੂੰ ਢੇਰ ਕੀਤਾ ਜਾ ਰਿਹਾ। ਤੇ ਅੱਜ ਵੀ ਹੁਣ mohali C I staff ਦਾ ਸਨੇਟੇ ਦੇ ਜਿਹੜਾ ਬੂਥਗੜ੍ਹ ਜਿਹੜਾ ਜਾਂਦੇ ਆ, ਉੱਥੇ ਰਸਤੇ ਦੇ ਵਿੱਚ ਬਦਮਾਸ਼ਾਂ ਤੇ ਸੀਆਈ ਸਟਾਫ ਦਾ ਜਿਹੜਾ ਐਨਕਾਊਂਟਰ ਹੋਇਆ। ਪਿਸਟਲ ਦੇਖ ਸਕਦੇ ਹੋ ਅ, ਮੌਕੇ ਦੇ ਉੱਤੇ ਪਈ ਆ। ਇਹਦੇ ਵਿੱਚ ਦੋ ਬਦਮਾਸ਼ ਪ੍ਰਿੰਸ ਤੇ ਦੂਜਾ ਕਰਮਜੀਤ, ਇਹਨਾਂ ਨੂੰ ਦੋਨਾਂ ਦੇ ਜਿਹੜੀਆਂ ਗੋਲੀਆਂ ਵੱਜੀਆਂ ਨੇ। ਜ਼ਖਮੀ ਹਾਲਤ ਦੇ ਵਿੱਚ ਇਹਨਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਆ। ਇਹ ਪੁਲਿਸ ਦੀ ਗੱਡੀ ਆ, ਬਲੈਰੋ ਗੱਡੀ ਆ ਪੁਲਿਸ ਦੀ, ਜਿਹਦੇ ਵਿੱਚ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਗੋਲੀ ਆ ਜਿਹੜੀ ਉਹ ਜਿਹੜੀ ਅ, ਜਿਹੜੀ ਗੋਲੀ ਆ ਜਿਹੜੀ ਦੂਰੋਂ ਉਹ ਮਾਰੀ ਗਈ ਆ, ਕਿਉਂਕਿ ਬਚ ਬਚਾਅ ਹੋ ਗਿਆ। ਗੋਲੀ ਸਿੱਧੀ ਆ ਜਿਹੜੀ ਅੱਗੇ ਤੱਕ ਆਈ ਆ ਤੇ ਪੁਲਿਸ ਪੂਰੀ ਟੀਮ ਜਿਹੜੀ ਆ ਹੁਣ ਇੱਥੇ ਪਹੁੰਚ ਗਈ, ਕੋਈ ਸੀਆਈ ਸਟਾਫ ਦਾ ਜਿਹੜਾ ਵੱਡਾ ਜਿਹੜਾ ਆਪਰੇਸ਼ਨ ਸੀਗਾ। ਤੇ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੇ ਜਿਹੜੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਆ। ਪਿਸਟਲ ਇੱਧਰ ਵੀ ਪਈ ਆ, ਉੱਧਰ ਵੀ ਪਈ ਆ। ਇਹ ਜਿਹੜੀ ਆ ਗੱਡੀ ਆ, ਇਹ ਕੁਝ ਦਿਨ ਪਹਿਲਾਂ ਜਿਹੜੀ ਆ ਮੋਹਾਲੀ ਤੋਂ ਗੱਡੀ ਆ ਜਿਹੜੀ ਆ ਸਨੈਚ ਕੀਤੀ ਗਈ ਸੀ।
ਉੱਥੇ ਹੀ ਇਹ ਕੋਸ਼ਿਸ਼ ਜਿਹੜੀ ਆ
ਔਰ ਜਿਸ ਤਰ੍ਹਾਂ ਗੱਡੀਆਂ ਖੋਈ ਜਾ ਰਹੀ ਸੀਗੀ, ਦੇਰ ਰਾਤ ਇਹ ਗੱਡੀ ਖੋਈ ਗਈ ਸੀ ਅਠਾਈ ਨਵੰਬਰ ਨੂੰ। ਪਹਿਲਾਂ ਵੀ ਗੱਡੀ ਆ ਜਿਹੜੀ ਆ ਸਨੈਚ ਕੀਤੀ ਸੀ। ਇਹ ਵੀ ਪਤਾ ਲੱਗਿਆ ਇੱਕ ਥਾਰ ਗੱਡੀ ਵੀ ਇਹਨਾਂ ਵੱਲੋਂ ਜਿਹੜੀ ਆ ਸਨੈਚ ਕੀਤੀ ਗਈ ਸੀ। ਰਾਜਪੁਰਾ ਦਾ ਰਹਿਣ ਵਾਲਾ ਪ੍ਰਿੰਸ ਤੇ ਕਰਮਜੀਤ ਕੁਰੂਕਸ਼ੇਤਰ ਦਾ ਰਹਿਣ ਵਾਲਾ, ਜਿਨ੍ਹਾਂ ਨੂੰ ਇੱਥੇ ਜਿਹੜਾ ਇਹ ਸੁਨਸਾਨ ਏਰੀਆ ਜਿੱਥੇ ਅੱਜ ਪੁਲਿਸ ਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਤੇ ਜਿਸ ਤੋਂ ਬਾਅਦ ਇਹ ਜਿਹੜਾ ਇੱਥੇ ਮੁਕਾਬਲਾ ਹੋਇਆ ਤੇ ਪੁਲਿਸ ਨੇ ਜਿਹੜਾ ਜਵਾਬੀ ਫਾਇਰਿੰਗ ਕਰਦੇ ਹੋਏ ਦੋਨਾਂ ਨੂੰ ਜਿਹੜਾ ਗੋਲੀਆਂ ਮਾਰੀਆਂ ਨੇ। ਜੇ ਜਾਣਕਾਰੀ ਇਹ ਵੀ ਮਿਲੀ ਆ ਸੂਤਰਾਂ ਅਨੁਸਾਰ ਇੱਕ ਦੀ ਜਿਹੜੀ ਆ ਹਾਲਤ ਜ਼ਿਆਦਾ ਗੰਭੀਰ ਆ ਤੇ ਹੋ ਸਕਦਾ ਹਸਪਤਾਲ ਜਾਂਦੇ ਜਾਂਦੇ ਉਹਦੀ ਮੌਤ ਵੀ ਹੋ ਚੁੱਕੀ ਆ, ਪਰ ਫਿਲਹਾਲ ਇਸ ਸੰਬੰਧੀ ਜਿਹੜੀ ਆ ਜਾਣਕਾਰੀ ਪੁਲਿਸ ਦੇ ਅਧਿਕਾਰੀ ਦੇਣਗੇ, ਕਿਉਂਕਿ ਮੌਕੇ ਦੇ ਉੱਤੇ ਪੂਰੇ ਪੁਲਿਸ ਟੀਮ ਜਿਹੜੀ ਆ ਮੌਜੂਦ ਆ। ਡੀਐਸਪੀ ਗੁਰਤੇਜ ਸੰਧੂ ਨੇ ਮੌਕੇ ਤੇ। ਅ, ਸਰ, ਤੁਸੀਂ ਮੌਕੇ ਤੇ ਆ, ਪੂਰਾ ਜਿਹੜਾ ਆਪਰੇਸ਼ਨ ਹੋਇਆ, ਕੌਣ ਕੌਣ ਬਦਮਾਸ਼ ਸੀ ਤੇ ਕੀ ਕਾਰਵਾਈ ਕੀਤੀ ਹੈ?
ਬੜੀ ਸਾਹਿਬ, ਬੌਸ ਆ ਰਹੇ ਆ ਤੇ ਬੌਸ ਬਰੀਫ ਕਰਦੇ ਤੁਹਾਨੂੰ ਸਾਰੀ, ਵੱਧ ਤੋਂ ਵੱਧ ਦੋ ਚਾਰ ਮਿੰਟ ਸੀਨ।
ਹੂੰ ਚਲੋ, ਇਨਫੋਰਮੇਸ਼ਨ ਉਹ ਕਿਸ ਤਰ੍ਹਾਂ ਨੇ, ਜ਼ਖਮੀ ਹਾਲਤ ਦੇ ਵਿੱਚ ਨੇ, ਹਸਪਤਾਲ ਭੇਜੇ ਨੇ, ਕਿਸ ਤਰ੍ਹਾਂ ਦੀ ਹਾਲਤ ਆ?
ਜਦੋਂ ਇੱਧਰੋਂ ਗਏ ਸੀਰੀਅਸ ਸੀਗੇ, ਇਹ ਹੁਣ ਹਸਪਤਾਲੋਂ ਦਾ ਅਪਡੇਟ ਲੈਣਾ ਪਊਗਾ।
ਹੂੰ ਹੂੰ ਕਿ ਲੁਟੇਰੇ ਲੁਟੇਰੇ ਨੇ ਕੋਈ ਪਹਿਲਾਂ ਵੀ ਸਨੈਚ ਸਨੂਚ ਗੱਡੀਆਂ ਗੱਡੀਆਂ ਇਹਨਾਂ ਨੇ?
ਇੱਕ ਜ਼ਿਆਦਾ ਸੀਰੀਅਸ ਸੀਗਾ। ਅੱਠ ਤੋਂ ਦਸ ਮਾਮਲਿਆਂ 'ਚ ਲੋੜੀਂਦੇ ਨੇ ਕਾਰ ਜੈਕਿੰਗ ਦੇ ਵਿੱਚ, ਐਕਸਟੋਰਸ਼ਨ ਕਾਲਸ ਦੇ ਵਿੱਚ, ਔਰ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਕਾਫੀ ਐਕਟਿਵ ਸੀ ਮੋਹਾਲੀ ਏਰੀਆ 'ਚ।
ਹੂੰ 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 ਠੀਕ ਆ, ਬਿਲਕੁਲ। ਅ, ਗੁਰਸੇਵ ਸਿੰਘ ਸੰਧੂ ਸੀ ਸੀਆਈ ਸਟਾਫ ਦੇ ਡੀਐਸਪੀ ਨੇ ਸਿੱਧਾ ਤੌਰ ਤੇ ਸਪਸ਼ਟ ਤੌਰ ਤੇ ਲੱਭ- ਦੱਸਿਆ ਕਿ ਉਹਨਾਂ ਨੇ ਕਿ ਗੱਡੀਆਂ ਸਨੈਚ ਦੇ ਵਿੱਚ ਵੱਡੀ ਜਿਹੜੀ ਇਹਨਾਂ ਦੀ ਇਨਵੋਲਵਮੈਂਟ ਸੀਗੀ। ਤੇ ਇਹ ਇਸ ਜਗ੍ਹਾ ਦੇ ਉੱਤੇ ਅੱਜ ਪੁਲਿਸ ਨੂੰ ਜਦੋਂ ਇੱਥੇ ਜਾਣਕਾਰੀ ਮਿਲੀ ਆ ਤੇ ਇੱਥੇ ਇਹ ਜਿਹੜਾ ਸਨੇਟੇ ਤੋਂ ਜਦੋਂ ਬੂਥਗੜ੍ਹ ਨੂੰ ਆਉਂਦੇ ਆ ਤੇ ਰਸਤੇ ਦੇ ਵਿੱਚ ਸੁਨਸਾਨ ਏਰੀਆ ਇਹ ਅ, ਸਨੇਟਾ ਚੌਂਕੀ ਤੋਂ ਕੁਛ ਹੀ ਦੂਰੀ ਦੇ ਉੱਤੇ ਆ, ਜਿੱਥੇ ਪੂਰਾ ਜਿਹੜਾ ਵਾਕਿਆ ਹੋਇਆ, ਐਨਕਾਊਂਟਰ ਹੋਇਆ। ਅ, ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਆ, ਕਿਉਂਕਿ ਗੱਡੀ ਜਿਹਦੇ ਸਾਹਮਣੇ ਤੁਸੀਂ ਗੱਡੀ ਜਿਹੜੀ ਸਾਹਮਣੇ ਦੇਖ ਸਕਦੇ ਹੋ, ਉਹ ਗੱਡੀ ਵੀ ਜਿਹੜੀ ਆ ਉਹ ਵੀ ਜਿਹੜੀ ਆ ਸਨੈਚ ਕੀਤੀ ਹੋਈ ਆ ਉਹਨਾਂ ਨੇ। ਗੱਡੀ ਪੁਲਿਸ ਨੇ ਜਿਹੜੀ ਅੱਗੇ ਘੇਰੀ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਪੁਲਿਸ ਦੀ ਗੱਡੀ ਤੇ ਜਿਹੜੀ ਆ ਫਾਇਰਿੰਗ ਕੀਤੀ ਆ। ਤੇ ਫਾਇਰਿੰਗ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਗੋਲੀ ਪਿੱਛੇ ਤੱਕ ਨਿਕਲ ਚੁ- ਨਿਕਲ ਚੁੱਕੀ ਆ ਅਗਲੇ ਸ਼ੀਸ਼ੇ ਤੋਂ ਲਾ ਕੇ।
ਗੱਡੀ ਦੇ ਜ਼ਰੂਰ ਆਰ ਪਾਰ ਨਹੀਂ ਹੋਈ, ਪਰ ਸੀਟ ਦੇ ਉੱਤੇ ਜਿਹੜੇ ਕੰਚ ਖਿੰਡਿਆ ਹੋਇਆ ਅੰਦਰ ਦਿਖਾਈ ਦਿੰਦਾ ਕਿ ਗੋਲੀ ਕਿਸ ਤਰ੍ਹਾਂ ਆਈ ਆ ਅੰਦਰੋਂ, ਤੇ ਪਿਸਟਲ ਤੇ ਹਲੇ ਵੀ ਜਿਹੜੇ ਉੱਥੇ ਹੀ ਮੌਕੇ ਦੇ ਉੱਤੇ ਪਏ ਨੇ। ਫੋਰੈਂਸਿਕ ਟੀਮ ਮੌਕੇ ਤੇ ਪਹੁੰਚ ਚੁੱਕੀ ਆ ਤੇ ਉੱਚ ਅਧਿਕਾਰੀ ਦੀ ਐਸਐਸਪੀ ਤੇ ਹੋਰ ਉੱਚ ਅਧਿਕਾਰੀ ਮੌਕੇ ਤੇ ਪਹੁੰਚ ਰਹੇ ਨੇ, ਜਾਂਚ ਕੀਤੀ ਜਾ ਰਹੀ ਆ। ਤੇ ਬਦਮਾਸ਼ ਤੇ ਕਿਉਂਕਿ ਲਗਾਤਾਰ ਮੁੱਖ ਮੰਤਰੀ ਵੱਲੋਂ ਵੀ ਸਪਸ਼ਟ ਤੌਰ ਤੇ ਇਹਨਾਂ ਬਦਮਾਸ਼ਾਂ ਨੂੰ ਮੈਸੇਜ ਦਿੱਤਾ ਗਿਆ ਸੀ ਕਿ ਕੋਈ ਵੀ ਬਦਮਾਸ਼ ਚਾਹੇ ਸਨੈਚਿੰਗ ਹੋਵੇ, ਉਹ ਜਦੋਂ ਵੀ ਇੱਕ ਚੌਂਕ ਤੋਂ ਦੂਜੇ ਚੌਂਕ ਭੱਜਦਾ ਤਾਂ ਉਹਨੂੰ ਭੱਜਣ ਨਹੀਂ ਦਿੱਤਾ ਜਾਵੇਗਾ। ਤੇ ਇਹ ਪੁਲਿਸ ਦੀ ਜਿਹੜੀ ਆ ਉਸ ਤੋਂ ਬਾਅਦ ਲਗਾਤਾਰ ਕਾਰਵਾਈ ਹੁੰਦੀ ਆ। ਲੁਧਿਆਣੇ ਦੋ ਐਨਕਾਊਂਟਰ ਹੋਏ ਨੇ, ਉਦੋਂ ਪਹਿਲਾਂ ਜੀਰਕਪੁਰ ਦੀ ਗੱਲ ਕੀਤੀ ਜਾਵੇ, ਉੱਥੇ ਵੀ ਜਿਹੜਾ ਐਨਕਾਊਂਟਰ ਕਰਕੇ ਜਿਹੜਾ ਦੋ ਬਦਮਾਸ਼ਾਂ ਨੂੰ ਜਿਹੜਾ ਜ਼ਖਮੀ ਹਾਲਤ ਦੇ ਵਿੱਚ ਢੇਰ ਕੀਤਾ ਗਿਆ ਸੀ, ਉਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਸੀ। ਲੁਧਿਆਣੇ ਵੀ ਜਿਹੜੇ ਕਮਿਸ਼ਨ ਨੇ ਜਿਹੜੇ ਕੁਲਦੀਪ ਸਿੰਘ ਚਾਹਲ, ਉਹਨਾਂ ਦੀ ਅਗਵਾਈ ਦੇ ਵਿੱਚ ਦੋ ਬਦਮਾਸ਼ ਨੇ ਜਿਹੜੇ ਉਹ ਢੇਰ ਕੀਤੇ ਗਏ ਨੇ। ਫਿਲਹਾਲ ਉੱਚ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤੇ ਆ ਗਏ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਐਸਐਸਪੀ ਮੌਕੇ ਤੇ ਪਹੁੰਚੇ ਨੇ ਤੇ ਹੁਣ ਪੂਰੀ ਜਿਹੜੀ ਆ ਕਾਰਵਾਈ ਆ ਉਹ ਸ਼ੁਰੂ ਕਰ ਦਿੱਤੀ ਗਈ ਆ। ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਮੌਕੇ ਤੇ ਪਹੁੰਚੇ ਨੇ, ਗੱਲਬਾਤ ਕਰਦੇ ਆ ਤੇ ਜ਼ਰੂਰ।
ਠੀਕ ਹੈ, ਐਸਐਸਪੀ ਮੋਹਾਲੀ ਇੱਥੇ ਪਹੁੰਚੇ ਹੋਏ ਨੇ। ਹਾਲਾਂਕਿ ਪੂਰੀ ਡਿਟੇਲ ਲੈਣ ਤੋਂ ਬਾਅਦ ਉਹਨਾਂ ਤੋਂ ਦੁਬਾਰਾ ਅਮਨ ਗੱਲ ਕਰਾਂਗੇ, ਲੇਕਿਨ ਬਹੁਤ ਅਹਿਮ ਹੋ ਜਾਂਦਾ ਹੈ ਕਿਉਂਕਿ ਇੱਕ ਵੱਡਾ ਆਪਰੇਸ਼ਨ ਹੈ ਔਰ ਸੀਨੀਅਰ ਅਫਸਰ ਵੀ
ਐਸਐਸਪੀ ਮੋਹਾਲੀ ਡਾਕਟਰ ਸੰਦੀਪ ਗਰਗ ਇਹ ਇਹ ਵੀ ਮੌਕੇ ਤੇ ਪਹੁੰਚੇ ਨੇ, ਕ੍ਰਾਈਮ ਸੀਨ ਦਾ ਜਿਹੜਾ ਪੂਰਾ ਜਿਹੜਾ ਜਾਇਜ਼ਾ ਲੈ ਰਹੇ ਨੇ। ਤੇ ਹੁਣ ਤੁਸੀਂ ਤਸਵੀਰਾਂ ਦੇ ਵਿੱਚ ਐਕਸਕਲੂਸਿਵ ਤਸਵੀਰਾਂ ਦੇਖ ਸਕਦੇ ਹੋ ਕਿ ਐਸਐਸਪੀ ਪੂਰੀ ਜਿਹੜੀ ਆ ਇਹ ਕਾਰਵਾਈ ਜਿਹੜੀ ਆ ਉਹਦਾ ਜਿਹੜਾ ਕ੍ਰਾਈਮ ਸੀਨ ਲੈ ਚੈੱਕ ਕਰ ਰਹੇ ਨੇ ਤੇ ਜਾਂਚ ਕਰ ਰਹੇ ਨੇ, ਤੇ ਤਾਂ ਕਿ ਜਿਹੜੀ ਪੂਰੀ ਜਿਹੜੀ ਆ ਜਿਹੜੀ ਆ ਪਤਾ ਲੱਗ ਸਕੇ ਕਿ ਆਖਰ ਇਹਨਾਂ ਬਦਮਾਸ਼ਾਂ ਦਾ ਪੁਲਿਸ ਦੇ ਨਾਲ ਐਨਕਾਊਂਟਰ ਕਿਵੇਂ ਹੋਇਆ। ਤੇ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਬਦਮਾਸ਼ਾਂ ਨੂੰ ਜਿਹੜਾ ਢੇਰ ਕਰਤਾ ਤੇ ਇੱਕ ਜ਼ਖਮੀ ਹਾਲਤ ਦੇ ਵਿੱਚ ਜ਼ਰੂਰ ਹਸਪਤਾਲ ਦੇ ਵਿੱਚ ਨੇ, ਪਰ ਸਾਡੇ ਕੋਲ ਐਕਸਕਲੂਸਿਵ ਜਾਣਕਾਰੀ ਇਹ ਆ ਕਿ ਇੱਕ ਬਦਮਾਸ਼ ਦੀ ਜਿਹੜੀ ਆ ਮੌਤ ਹੋ ਚੁੱਕੀ ਆ। ਪਰ ਇਹ ਜਿਹੜੀ ਆ ਫਿਲਹਾਲ ਜਿਹੜੀ ਆ, ਕਿਉਂਕਿ ਇਹ ਬਲੈਰੋ ਜਿਹੜੀ ਆ ਤੁਸੀਂ ਸਾਹਮਣੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਵੀ ਦਿਖਾਈ ਸੀ ਇਹ ਬਲੈਰੋ, ਕਿਉਂਕਿ ਇਹੀ ਬਲੈਰੋ ਗੱਡੀ ਆ ਜਿਹਦੇ ਵਿੱਚ ਜਿਹੜੀ ਆ ਫਾਇਰਿੰਗ ਜਿਹੜੀ ਹੋਈ ਸੀ। ਇਹ ਡੀਐਸਪੀ ਜਿਹੜੀ ਆ ਪੂਰੀ ਜਿਹੜੇ ਦਿਖਾ ਰਹੇ ਨੇ ਕ੍ਰਾਈਮ ਸੀਨ, ਕਿਉਂਕਿ ਐਸਐਸਪੀ ਡਾਕਟਰ ਸੰਦੀਪ ਗਰਗ ਪੂਰੀ ਜਿਹੜੀ ਆ ਘਟਨਾਕ੍ਰਮ ਦਾ ਜਿਹੜਾ ਜਾਇਜ਼ਾ ਲੈ ਰਹੇ ਨੇ, ਕੱਲੀ ਕੱਲੀ ਗੱਲ ਆ ਜਿਹੜੀ ਪੁੱਛ ਰਹੇ ਨੇ, ਕਿਉਂਕਿ ਪਿਸਟਲ ਥੱਲੇ ਤੁਸੀਂ ਦੇਖ ਸਕਦੇ ਹੋ ਜ਼ਮੀਨ ਤੇ ਪਿਸਟਲ ਵੀ ਪਿਆ, ਕਿਉਂਕਿ ਬਦਮਾਸ਼ਾਂ ਨੇ ਤਾਂ ਵੱਡੀ ਜਿਹੜੀ ਆ ਪੁਲਿਸ ਦੇ ਉੱਤੇ ਭੱਜਣ ਦੀ ਜ਼ਰੂਰ ਕੋਸ਼ਿਸ਼ ਕੀਤੀ ਆ, ਪਰ ਪੁਲਿਸ ਜਿਹੜੀ ਆ ਉਹ ਵੀ ਜਿਹੜੀ ਆ ਪੂਰੀ ਅਲਰਟ ਤੇ ਸੀ, ਪੂਰੀ ਸਤਰਕ ਸੀਗੀ, ਤਾਂ ਕਰਕੇ ਜਿਹੜਾ ਇਹ ਪੁਲਿਸ ਨੇ ਜਿਹੜਾ ਇੱਕ ਜਵਾਬੀ ਕਾਰਵਾਈ ਕੀਤੀ ਆ ਤੇ ਜਵਾਬੀ ਕਾਰਵਾਈ ਦੇ ਵਿੱਚ ਇਹਨਾਂ ਨੂੰ ਜਿਹੜਾ ਢੇਰ ਕੀਤਾ ਗਿਆ। ਤੇ ਤਸਵੀਰਾਂ ਨੇ ਮੌਕੇ ਦੀਆਂ, ਘਟਨਾਕ੍ਰਮ ਤੁਸੀਂ ਪੂਰਾ ਦੇਖ ਸਕਦੇ ਹੋ ਕਿ ਐਸਐਸਪੀ ਡਾਕਟਰ ਸੰਦੀਪ ਗਰਗ ਪੂਰੀ ਜਿਹੜੀ ਆ ਕ੍ਰਾਈਮ ਸੀਨ ਦਾ ਜਾਇਜ਼ਾ ਲੈ ਰਹੇ ਨੇ। ਤੇ ਫਿਲਹਾਲ ਜਿਹੜੀ ਆ ਤੁਸੀਂ ਘਟਨਾਕ੍ਰਮ ਆ ਤੇ ਇਹਦਾ ਅਗਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ। ਇਸ ਨੂੰ ਲੈ ਕੇ ਅ, ਜਿਹੜਾ ਐਸਐਸਪੀ ਨਾਲ ਗੱਲਬਾਤ ਵੀ ਕਰਾਂਗੇ ਤਾਂ ਕਿ ਪੂਰਾ ਪਤਾ ਚੱਲ ਸਕੇ ਕਿ ਆਖਰ ਉਹਨਾਂ ਦੀ ਹਾਲਤ ਕਿਵੇਂ ਆ ਤੇ ਕੀ ਸੱਚਮੁੱਚ ਜਿਹੜਾ ਇਸ ਮੁਕਾਬਲੇ ਦੇ ਵਿੱਚ ਇੱਕ ਬਦਮਾਸ਼ ਢੇਰ ਕਰ ਦਿੱਤਾ ਗਿਆ। ਮੋਹਾਲੀ ਤੋਂ ਗੁਰਦੀਪ ਬੈਨੀਪਾਲ।